ਤਰ੍ਹਾਂ ਦਾ ਔਰ ਬਹੁਤ ਅ, ਜ਼ਾਤ ਪਾਤ ਉੱਤੇ ਵੰਡਿਆ ਜਾ ਰਿਹਾ ਦੇਸ਼, ਧਰਮ ਦੇ ਉੱਤੇ ਵੰਡਿਆ ਜਾ ਰਿਹਾ ਵਾ। ਖਾਸ ਤੌਰ ਤੇ ਜਿਹੜੀਆਂ ਮਾਈਨੋਰਿਟੀਜ਼ ਆ, ਦੇ ਫੀਲ ਵੈਰੀ ਥ੍ਰੈਟਨਡ। ਜਿਹੜੀਆਂ ਘੱਟ ਗਿਣਤੀਆਂ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਸਿੱਖ ਨੇ, ਚਾਹੇ ਈਸਾਈ ਨੇ, ਚਾਹੇ ਜੈਨੀ ਨੇ, ਚਾਹੇ ਬੋਧੀ ਨੇ, ਚਾਹੇ ਦਲਿਤ ਨੇ, ਦੇ ਫੀਲ ਵੈਰੀ ਥ੍ਰੈਟਨਡ ਕਿ ਸਾਡੇ ਰਾਈਟਸ ਪਤਾ ਨਹੀਂ ਰਹਿਣੇ ਆ ਕਿ ਨਹੀਂ ਰਹਿਣੇ। ਇਸ ਕਰਕੇ ਇਸ ਬੀਜੇਪੀ ਨੂੰ ਰੋਕਣਾ, ਇਹਦੇ ਰੱਥ ਨੂੰ, ਔਰ ਖਾ ਮੈਂ ਕਹਿਣਾ ਚਾਹੁੰਦਾ ਆਪਣੇ ਸੰਗਰੂਰ ਦੇ ਵੋਟਰਸ ਨੂੰ ਤੁਹਾਡੇ ਰਾਹੀਂ ਕਿ ਇਸ ਰੱਥ ਨੂੰ ਇਕੱਲਾ ਇੰਡੀਆ ਅਲਾਇੰਸ ਰੋਕੇਗਾ। ਇਸ ਨੂੰ ਕੋਈ ਇੰਡੀਵਿਜੂਅਲ ਜਾਂ ਈਵਨ ਜਿਹੜੇ ਅਕਾਲੀ ਦਲ ਕਹਿੰਦੇ ਕਿ ਅਸੀਂ ਲੜ ਰਹੇ ਬੀਜੇਪੀ ਤੋਂ ਬਗੈਰ, ਇੱਕ ਇੱਕ ਵੋਟ ਪਾਈ ਜਿਹੜੀ ਅਕਾਲੀ ਦਲ ਦੇ ਅ, ਨੇਤਾ ਨੂੰ ਆ, ਉਹ ਜਾਣੀ ਘੁੰਮ ਕੇ ਬੀਜੇਪੀ ਦੇ ਖਾਤੇ ਦੇ ਵਿੱਚ ਹੈ। ਇਸ ਲਈ ਇੰਡੀਆ ਅਲਾਇੰਸ ਹੀ ਇੱਕ ਪੁਖਤਾ ਚੁਣੌਤੀ ਬੀਜੇਪੀ ਨੂੰ ਦੇ ਕੇ ਸਾਡੇ ਦੇਸ਼ ਨੂੰ ਇੱਕ ਸੈਕੂਲਰ ਸਟੇਟ, ਇੱਕ ਅ, ਧਰਮ ਨਿਰਪੱਖ ਅ, ਦੇਸ਼ ਰੱਖ ਸਕਦਾ ਵਾ ਔਰ ਇਹਨੂੰ ਅੱਗੇ ਲਿਜਾ ਸਕਦਾ। ਅੱਜ ਵਿਕਸਿਤ ਭਾਰਤ ਦੀ ਗੱਲ ਤਾਂ ਕਰਦੀ ਆ ਬੀਜੇਪੀ, ਪਰ ਇਹ ਭੁੱਲ ਜਾਂਦੇ ਨੇ ਕਿ ਨਾਲ ਨਾਲ ਇਹ ਵੀ ਦਾਅਵੇ ਕਰੀ ਜਾਂਦੇ ਕਿ ਇੱਕ ਸੌ ਚਾਲੀ ਕਰੋੜ ਆਬਾਦੀ ਚੋਂ ਬਿਆਸੀ ਕਰੋੜ ਨੂੰ ਅਸੀਂ ਮੁਫਤ ਅਨਾਜ, ਆਟਾ, ਦਾਲ ਦੇ ਰਹੇ ਹਾਂ। ਜਦ ਬਿਆਸੀ ਕਰੋੜ ਆਦਮੀ ਸਾਡੇ ਦੇਸ਼ ਦਾ ਗਰੀਬੀ ਸਤ੍ਹਾ ਤੋਂ ਨੀਚੇ ਰਹਿ ਰਿਹਾ ਵਾ, ਤੇ ਫਿਰ ਬੀਜੇਪੀ ਇਸ ਦੇਸ਼ ਨੂੰ ਵਿਕਸਿਤ ਕਿੱਦਾਂ ਕਹਿ ਸਕਦੀ? ਸਾਡਾ ਹਿਊਮਨ ਰਾਈਟਸ ਦਾ ਰਿਕਾਰਡ ਬਹੁਤ ਪੂਅਰ ਹੈ। ਸਾਡੀ ਮਾਲ ਨਿਊਟ੍ਰੀਸ਼ਨ ਵਿੱਚ ਸਭ ਤੋਂ ਅਸੀਂ ਥੱਲੇ ਆ ਵਿਸ਼ਵ ਪੱਧਰ ਦੇ ਉੱਤੇ। ਔਰ ਜਿਹੜਾ ਜਿਹੜਾ ਕੀ ਕਹਿੰਦੇ ਹੁੰਦੇ, ਇਹ ਅ, ਅ, ਬਹੁਤ ਅਨਈਕੁਅਲ ਡਿਸਟ੍ਰੀਬਿਊਸ਼ਨ ਆਫ ਵੈਲਥ ਹੋ ਗਈ ਆ ਪਿਛਲੇ ਦਸ ਬਾਰਾਂ ਸਾਲ ਦੇ ਵਿੱਚ। ਅਮੀਰ ਹੋਰ ਅਮੀਰ ਹੋ ਗਿਆ ਵਾ ਤੇ ਗਰੀਬ ਜਿਹੜਾ ਵਿਚਾਰਾ ਹੋਰ ਗਰੀਬ ਹੋ ਗਿਆ। ਬਹੁਤ ਸਾਰੀਆਂ ਇੰਟਰਨੈਸ਼ਨਲ ਰਿਪੋਰਟਸ ਵਿੱਚ ਇੰਡੀਕੇਟ ਕਿ ਇੰਡੀਆਜ਼ ਸੱਤਰ ਪਰਸੈਂਟ ਵੈਲਥ, ਸੱਤਰ ਪਰਸੈਂਟ ਵੈਲਥ ਜਿਹੜੀ ਸਰਮਾਇਆ ਇਸ ਦੇਸ਼ ਦਾ, ਉਹ ਕੇਵਲ ਇੱਕ ਪਰਸੈਂਟ ਲੋਕਾਂ ਦੇ ਕੋਲ ਆ, ਅੰਬਾਨੀਆਂ ਦੇ ਕੋਲ, ਅਡਾਨੀਆਂ ਦੇ ਕੋਲ। ਤੁਸੀਂ ਦੇਖਿਆ ਅਡਾਨੀ ਸਾਹਿਬ ਦਾ ਬਿਜ਼ਨਸ ਕਿੱਦਾਂ ਪਿਛਲੇ ਪੰਜ ਚਾਰ ਸਾਲ ਦੇ ਵਿੱਚ ਉਹ ਦੁਨੀਆ ਤੋਂ ਸਭ ਤੋਂ ਅਮੀਰ ਆਦਮੀ ਬਣ ਕੇ ਜਾ ਚੁੱਕਾ ਵਾ। ਇਸ ਲਈ ਔਰ ਕਿਸਾਨ, ਔਰ ਪਿਛਲੇ ਪੰਦਰਾਂ ਦਸ ਸਾਲਾਂ 'ਚ ਪੰਦਰਾਂ ਲੱਖ ਕਰੋੜ ਰੁਪਇਆ ਅਮੀਰਾਂ ਦਾ ਰਾਈਟ ਆਫ ਕੀਤਾ ਗਿਆ। ਕਿਸਾਨਾਂ ਦਾ ਕਰਜ਼ਾ ਕਿਸੇ ਨੇ ਰਾਈਟ ਆਫ ਨਹੀਂ ਕੀਤਾ, ਕਰੋੜਾਂ ਘਰਾਂ ਦਾ ਛੋਟਾ ਜਿਹਾ ਕਰਜ਼ਾ ਸੀਗਾ। ਸੋ ਬੀਜੇਪੀ ਨੂੰ ਰੋਕਣਾ ਕੇਵਲ ਤੇ ਕੇਵਲ ਇੰਡੀਆ ਅਲਾਇੰਸ ਹੀ ਰੋ- ਰੋਕ ਸਕਦੀ ਆ। ਪੰਜਾਬ ਦੀ ਗੱਲ ਕਰ ਲਈਏ ਤਾਂ ਇਹਨਾਂ ਦੀਆਂ ਉਣਤਾਈਆਂ ਤੁਹਾਡੇ ਸਾਹਮਣੇ ਨੇ। ਜੋ ਵੀਆਈਪੀ ਕਲਚਰ ਦੀ ਗੱਲ ਕਰਦੇ ਸੀ, ਅੱਜ ਕਿੱਦਾਂ ਇਹਨਾਂ ਨੇ ਛਿੱਕੇ ਤੇ ਟੰਗ ਦਿੱਤੀ, ਆਪਣੀ ਆਪਣੀ ਵਿਚਾਰਧਾਰਾ ਛਿੱਕੇ ਤੇ ਟੰਗ ਦਿੱਤੀ ਹੈ। ਹਜ਼ਾਰ ਹਜ਼ਾਰ ਗਨਮੈਨ ਲੈ ਕੇ ਚੜ੍ਹਦੇ ਨੇ, ਪੰਜ ਪੰਜ ਕਰੋੜ ਦੀਆਂ ਗੱਡੀਆਂ, ਸਾਰਾ ਟੱਬਰ ਝੂਟ ਰਿਹਾ ਵਾ। ਔਰ ਸਾਡੀ ਸਿਕਿਉਰਿਟੀ ਕੇਜਰੀਵਾਲ ਤੇ ਰਾਘਵ ਚੱਢਾ ਨੂੰ ਜ਼ੈਡ ਪਲੱਸ ਸਿਕਿਉਰਿਟੀਆਂ ਪ੍ਰੋਵਾਈਡ ਕੀਤੀਆਂ ਹੋਈਆਂ ਨੇ। ਹੈਲੀਕਾਪਟਰਾਂ ਤੇ ਜਹਾਜ਼ਾਂ 'ਚ ਉੱਡਦੇ, ਜਿਹੜੇ ਕਹਿੰਦੇ ਸੀ ਕਿ ਕੈਪਟਨ ਨੂੰ ਥੱਲੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ। ਮੈਨੂੰ ਪੂਰਨ ਆਸ ਹੈ ਕਿ ਅ, ਜੇ ਸੱਚ ਦ- ਬੋਲੂਗਾ ਭਗਵੰਤ, ਉਹ ਕਿਸੇ ਅ, ਚੁੱਲ੍ਹਾ ਤਾਂ ਛੱਡੋ, ਕਿਸੇ ਕੋਈ ਉਹਨੂੰ ਇੰਨਾ ਉੱਚਾ ਉੱਡ ਗਿਆ ਵਾ, ਉਹਨੂੰ ਕੋਈ ਵੀ ਅੱਗ ਨਹੀਂ, ਉਹਨੂੰ ਉਹਨੂੰ ਕ- ਕਣਕਾਂ ਦੀ ਅੱਗ ਨਹੀਂ ਦਿਖ ਰਹੀ। ਉਹਨੂੰ ਕਣਕਾਂ ਦਾ ਖਰਾਬਾ, ਅ, ਫਸਲਾਂ ਦਾ, ਝੋਨੇ ਦਾ ਖਰਾਬਾ, ਸਾਡੇ ਨਰਮੇ ਦਾ ਖਰਾਬਾ, ਕਿੰਨੂ ਦੀ ਤਬਾਹੀ, ਆਲੂ ਦੀ ਤਬਾਹੀ, ਉਹਨੂੰ ਕੁਝ ਨਹੀਂ ਦਿਸ ਰਿਹਾ ਹੈਗਾ। ਉਹ ਸਿਰਫ ਤੇ ਸਿਰਫ ਇੱਕ ਸ਼ਾਨੋ ਸ਼ੌਕਤ ਦੀ ਜ਼ਿੰਦਗੀ। ਔਰ ਜਿੱਥੇ ਕਿਸੇ ਪਿੰਡ ਜਾਣਾ, ਸਿੱਧੂ ਸਾਹਿਬ ਬਲਕੌਰ ਦੇ ਇੱਕ ਪਿੰਡ ਗਏ, ਅ, ਉਹਨੂੰ ਅੱਜ ਵੀ ਦੋ ਸਾਲ ਤੋਂ ਬਾਅਦ ਬੇਇਨਸਾਫੀ ਉਹਦੇ ਬਰਕਰਾਰ ਹੈਗੀ ਆ। ਪੂਰਾ ਪਿੰਡ ਛਾਉਣੀ ਚ ਕਨਵਰਟ ਕਰਦੇ ਜਿੱਥੇ ਭਗਵੰਤ ਜਾਂਦਾ। ਅੱਜ ਮੇਰੀ ਚੁਣੌਤੀ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਐਮਐਲਏਸ ਤੇ ਮਿਨਿਸਟਰਸ ਨੇ, ਤੁਸੀਂ ਐਂ ਕਰੋ, ਬਿਨਾਂ ਸਿਕਿਉਰਿਟੀ ਦੇ ਕਿਸੇ ਪਿੰਡ ਵਿੱਚ ਵੜ ਕੇ ਦਿਖਾ ਦਿਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਪੋਜੀਸ਼ਨ ਹੈ। ਇਸ ਕਰਕੇ ਰਾਜ ਸਭਾ ਦੇ ਮੈਂਬਰ ਗੈਰ ਪੰਜਾਬੀ, ਅਮੀਰ ਆਦਮੀ ਲਵਲੀ ਯੂਨੀਵਰਸਿਟੀ ਵਰਗੇ, ਔਰ ਸਨੀ ਅਰੋੜਾ ਕੋਈ ਰੀਅਲ ਏਸਟੇਟ ਦਾ ਹੈਗਾ ਡੀਲਰ ਲੁਧਿਆਣੇ ਦਾ, ਅਗਰ ਕੈਂਡੀਡੇਟ ਹੈ। ਹੁਣ ਕੈਂਡੀਡੇਟ ਕਰਦਾ ਨੇ, ਇੱਕ ਪਾਸੇ ਕਹੀ ਜਾਂਦੇ ਜੀ ਤੇਰਾਂ ਜ਼ੀਰੋ ਕਰਨਾ, ਇੱਕ ਪਾਸੇ ਤੇਰਾਂ ਉਮੀਦਵਾਰ ਹੀ ਹੈ ਨਹੀਂਗੇ।
ਪਰਸੋਂ ਚੌਥ ਇੱਕ ਤਿਤਲੀ ਚੱਕੀ ਆ ਪਵਨ ਟੀਨੂ ਅਕਾਲੀਆਂ ਦੀ, ਉਹ ਤੋਂ ਪਹਿਲਾਂ ਇੱਕ ਤਿਤਲੀ ਡਰਾ ਕੇ ਕੇਜਰੀ ਲੈ ਗਏ ਰਾਜਕੁਮਾਰ ਚੱਬੇਵਾਲ ਕਾਂਗਰਸ ਦੀ, ਉਹ ਤੋਂ ਪਹਿਲਾਂ ਇੱਕ ਸਾਡੀ ਤਿਤਲੀ ਚੱਕ ਕੇ ਲੈ ਗਏ ਜੀਪੀ ਉੱਥੋਂ ਦੀ ਅ, ਫਤਿਹਗੜ੍ਹ ਸਾਹਿਬ ਦੀ, ਤੇ ਇੱਕ ਕਮੇਡੀਅਨ ਖੜਾ ਕਰ ਦਿੱਤਾ, ਤਿੰਨ ਐਮਐਲਏ ਖੜੇ ਕਰਤੇ ਤੇ ਪੰਜ ਮਿਨਿਸਟਰ ਖੜੇ ਕਰਤੇ। ਤੁਸੀਂ ਦੇਖਿਆ ਕਦੀ ਪਾਰਟੀ ਪੰਜ ਮਿਨਿਸਟਰ ਲੜਾਉਂਦੀ ਕੋਈ ਪਾਰਟੀ ਦੇਖੀ? That is so bankrupt of candidates. ਔਰ ਮੈਂ ਤੁਹਾਡੇ ਜ਼ਰੀਏ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੂੰ ਬੇਨਤੀ ਕਰੂੰਗਾ, ਨਾ ਤੁਹਾਡੀ ਰਾਜ ਸਭਾ 'ਚ ਵਾਰੀ ਆਈ ਹੈ, ਨਾ ਪੰਜਾਬ 'ਚ ਨੌਕਰੀਆਂ ਤੁਹਾਡੀ ਵਾਰੀ ਆਈ ਹੈ। ਜੇ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਬਣਾਈ ਤਾਂ ਬੀਬੀ ਲਿਆਂਦੀ ਦਿੱਲੀਓਂ ਇਹਨਾਂ ਨੇ ਚੱਕ ਕੇ। ਜੇ ਰੇਰਾ ਦਾ ਚੇਅਰਮੈਨ ਬਣਾਇਆ ਵਾ ਪੰਜਾਬ ਦਾ ਤਾਂ ਉਹ ਦਿੱਲੀਓਂ ਲਿਆਂਦਾ, ਗੈਰ ਪੰਜਾਬੀ ਆ। ਜੇ ਅ, ਬਾਬਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆਇਆ ਤਾਂ ਉਹ ਦਿੱਲੀਓਂ ਚੱਕ ਲਿਆਂਦਾ, ਗੈਰ ਪੰਜਾਬੀ ਆ। ਨੌਕਰੀਆਂ ਮਿਲਦੀਆਂ ਤੇ ਹਰਿਆਣਾ ਤੇ ਪੰਜਾ- ਰਾਜਸਥਾਨ ਲੈ ਜਾਂਦਾ ਵਾ। ਇਸ ਕਰਕੇ ਵੋਲੰਟੀਅਰਸ ਨੂੰ ਤੁਹਾਡੇ ਜ਼ਰੀਏ ਅਪੀਲ ਹੈਗੀ, ਹੱਥ ਜੋੜ ਕੇ ਕਰਦਾ, ਤੁਸੀਂ ਸਾਰੇ ਬਹੁਤ ਜਜ਼ਬਾਤੀ ਆਦਮੀ ਹੋ, ਪਾਰਟੀ ਪੱ- ਪੱਧਰ ਤੋਂ ਉੱਠ ਕੇ ਇੱਕ ਤਾਰੀਖ ਨੂੰ ਤੁਸੀਂ ਜਿਹੜੀ ਹੈ ਉਹ ਸਾਡੇ ਪਾਰਟੀ ਨੂੰ ਵੋਟ ਪਾਓ। ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਸਭ ਵਾਸਤੇ ਸਭ ਸਭ ਦੀ ਹਿਫਾਜ਼ਤ ਕਰੂੰਗਾ, ਇਨਸਾਫ ਪਸੰਦੀ ਦੇ ਨਾਲ, ਬਿਨਾਂ ਪਾਰਟੀ ਤੋਂ, ਬਿਨਾਂ ਪੱਖਪਾਤ ਤੋਂ ਰਾਜਨੀਤੀ ਕਰਕੇ ਦਿਖਾਊਂਗਾ।